ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਜਦੋਂ ਤੋਂ ਰਾਸ਼ਟਰਪਤੀ ਡੋਨਲਡ Trump ਦੀ ਸਰਕਾਰ ਬਣੀ ਹੈ, ਉਦੋਂ ਤੋਂ ਹੀ ਇਮੀਗ੍ਰੇਸ਼ਨ ਦੇ ਵਿਰੁੱਧ ਸਖਤੀ ਕੀਤੀ ਗਈ ਹੈ। ਇਸ ਵਿਚਾਲੇ ਹੁਣ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ U S Citizenship and Immigration Services ਨੇ ਗ੍ਰੀਨ ਕਾਰਡ ਅਰਜ਼ੀ ਪ੍ਰਕਿਰਿਆ ਦੇ ਅੰਦਰ ਧੋਖਾਧੜੀ ਵਾਲੀਆਂ ਗਤੀਵਿਧੀਆਂ ਦੇ ਵਿਰੁੱਧ ਸਖਤ ਕਾਰਵਾਈ ਕਰੀ ਹੈ। ਖਾਸ ਕਰਕੇ E B one A ਅਸਧਾਰਨ ਯੋਗਤਾ ਸ਼੍ਰੇਣੀ ਦੀ ਦੁਰਵਰਤੋਂ ਨੂੰ ਨਿਸ਼ਾਨਾ ਬਣਾ ਰਹੀ ਹੈ।
U S Citizenship and Immigration Services green card ਅਰਜ਼ੀ ਪ੍ਰਕਿਰਿਆ ਦੇ ਅੰਦਰ ਧੋਖਾਧੜੀ ਵਾਲੀਆਂ ਗਤੀਵਿਧੀਆਂ ਵਿਰੁੱਧ ਸਖਤ ਕਾਰਵਾਈ ਕਰ ਰਹੀ ਹੈ, ਖਾਸ ਕਰਕੇ ਈ ਬੀ ਇੱਕ ਏ ਅਸਧਾਰਨ ਯੋਗਤਾ ਸ਼੍ਰੇਣੀ ਦੀ ਦੁਰਵਰਤੋਂ ਨੂੰ ਨਿਸ਼ਾਨਾ ਬਣਾ ਰਹੀ ਹੈ। ਇਮੀਗ੍ਰੇਸ਼ਨ ਅਟਾਰਨੀ ਰਾਹੁਲ ਰੈਡੀ ਰਿਪੋਰਟ ਕਰਦੇ ਹਨ ਕਿ ਬਹੁਤ ਸਾਰੀਆਂ ਪ੍ਰਵਾਨਿਤ ਅਰਜ਼ੀਆਂ, ਜ਼ਿਆਦਾਤਰ ਭਾਰਤੀ ਨਾਗਰਿਕਾਂ ਦੀਆਂ, ਹੁਣ ਤੱਕ ਦੁਬਾਰਾ ਜਾਂਚ ਕੀਤੀ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਪਹਿਲਾਂ ਹੀ ਰੱਦ ਹੋਣ ਦਾ ਸਾਹਮਣਾ ਕਰ ਰਹੀਆਂ ਹਨ। ਰੈਡੀ ਦੇ ਅਨੁਸਾਰ, ਕਈ ਈ ਬੀ ਇੱਕ ਏ ਬਿਨੈਕਾਰਾਂ ਨੇ ਕਥਿਤ ਤੌਰ ਤੇ ਘੱਟ ਗੁਣਵੱਤਾ ਵਾਲੇ ਜਰਨਲਾਂ ਵਿੱਚ ਪ੍ਰਕਾਸ਼ਨ ਕਰਕੇ, ਤਾਲਮੇਲ ਵਾਲੇ ਸਹਿ-ਲੇਖਕ ਦੁਆਰਾ ਨਕਲੀ ਹਵਾਲੇ ਤਿਆਰ ਕਰਕੇ ਅਤੇ ਆਪਣੇ ਪ੍ਰੋਫਾਈਲਾਂ ਨੂੰ ਮਜ਼ਬੂਤ ਕਰਨ ਲਈ ਸਟੀਵੀ ਅਤੇ ਗਲੋਬੀ ਵਰਗੇ ਸ਼ੱਕੀ ਪੁਰਸਕਾਰਾਂ ਨੂੰ ਉਤਸ਼ਾਹਿਤ ਕਰਕੇ ਸਿਸਟਮ ਨਾਲ ਛੇੜਛਾੜ ਕੀਤੀ ਹੈ। ਇੱਕ ਸੋਸ਼ਲ ਮੀਡੀਆ ਉਪਭੋਗਤਾ ਨੇ ਤਾਂ ਇਹ ਵੀ ਦਾਅਵਾ ਕੀਤਾ ਹੈ ਕਿ ਲਗਭਗ ਦੋ ਸੌ ਵਿਅਕਤੀਆਂ ਦੇ ਇੱਕ ਨੈੱਟਵਰਕ ਨੇ ਇੱਕ ਦੂਜੇ ਦੇ ਪ੍ਰਮਾਣ ਪੱਤਰਾਂ ਨੂੰ ਨਕਲੀ ਤੌਰ ਤੇ ਵਧਾਉਣ ਲਈ ਸਹਿਯੋਗ ਕੀਤਾ ਹੈ, ਜਿਨ੍ਹਾਂ ਵਿੱਚੋਂ ਕੁਝ ਹੁਣ ਇਹਨਾਂ ਰਣਨੀਤੀਆਂ ਨੂੰ ਅਦਾਇਗੀ ਸੇਵਾਵਾਂ ਵਜੋਂ ਪੇਸ਼ ਕਰ ਰਹੇ ਹਨ। ਇਸ ਸਖਤ ਕਾਰਵਾਈ ਦਾ ਸਵਾਗਤ ਬਹੁਤ ਸਾਰੇ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਭਾਰਤੀ ਬਿਨੈਕਾਰਾਂ ਦੁਆਰਾ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਕਾਨੂੰਨੀ ਰਸਤੇ ਅਪਣਾਏ ਸਨ, ਉਮੀਦ ਕਰਦੇ ਹਨ ਕਿ ਇਹ ਸਫਾਈ ਇਮਾਨਦਾਰੀ ਨੂੰ ਬਹਾਲ ਕਰੇਗੀ ਅਤੇ ਪ੍ਰਕਿਰਿਆ ਵਿੱਚ ਨਿਰਪੱਖਤਾ ਨੂੰ ਬਿਹਤਰ ਬਣਾਏਗੀ। ਹਾਲਾਂਕਿ ਦੂਸਰੇ ਚਿੰਤਿਤ ਹਨ ਕਿ ਇਹ ਵਿਵਾਦ U S C I S ਨੂੰ ਈ ਬੀ ਇੱਕ ਏ ਸ਼੍ਰੇਣੀ ਨੂੰ ਪੂਰੀ ਤਰ੍ਹਾਂ ਘਟਾਉਣ ਜਾਂ ਖਤਮ ਕਰਨ ਲਈ ਪ੍ਰੇਰਿਤ ਕਰ ਸਕਦਾ ਹੈ। ਕਾਨੂੰਨੀ ਮਾਹਰ ਚੇਤਾਵਨੀ ਦਿੰਦੇ ਹਨ ਕਿ ਲਾਗੂ ਕਰਨ ਦੀ ਅਗਲੀ ਲਹਿਰ ਵਿੱਚ ਦੁਬਾਰਾ ਖੋਲ੍ਹਣਾ ਅਤੇ ਪਹਿਲਾਂ ਤੋਂ ਪ੍ਰਵਾਨਿਤ ਇੱਕ ਚਾਲੀ ਅਤੇ ਗ੍ਰੀਨ ਕਾਰਡਾਂ ਨੂੰ ਰੱਦ ਕਰਨਾ ਸ਼ਾਮਲ ਹੋ ਸਕਦਾ ਹੈ। ਇੱਕ ਸੰਬੰਧਿਤ ਘਟਨਾਕ੍ਰਮ ਵਿੱਚ, ਅਮਰੀਕੀ ਨਿਆਂ ਵਿਭਾਗ ਨੇ ਕੈਲੀਫੋਰਨੀਆ ਸਥਿਤ ਤਕਨੀਕੀ ਸਟਾਫਿੰਗ ਫਰਮ ਐਪਿਕ ਸੋਲਿਊਸ਼ਨਜ਼ ਨੂੰ ਐਚ ਇੱਕ ਬੀ ਵੀਜ਼ਾ ਦੇ ਵਿਦੇਸ਼ੀ ਨਾਗਰਿਕਾਂ ਦੇ ਪੱਖ ਵਿੱਚ ਅਮਰੀਕੀ ਕਰਮਚਾਰੀਆਂ ਨਾਲ ਗੈਰ-ਕਾਨੂੰਨੀ ਤੌਰ ਤੇ ਵਿਤਕਰਾ ਕਰਨ ਲਈ ਸਜ਼ਾ ਦਿੱਤੀ ਹੈ। ਇਹ ਮਾਮਲਾ ਅਮਰੀਕੀ ਨਾਗਰਿਕਾਂ ਲਈ ਰੁਜ਼ਗਾਰ ਦੇ ਮੌਕਿਆਂ ਦੀ ਸੁਰੱਖਿਆ ਦੇ ਉਦੇਸ਼ ਨਾਲ ਇੱਕ ਸੰਘੀ ਯਤਨ ਨਵਿਆਏ ਗਏ ਪ੍ਰੋਟੈਕਟਿੰਗ ਯੂ ਐਸ ਵਰਕਰਜ਼ ਐਸੋਸੀਏਸ਼ਨ ਦੇ ਤਹਿਤ ਪਹਿਲਾ ਮਤਾ ਹੈ। ਇੱਕ ਡੀ ਓ ਜੇ ਜਾਂਚ ਵਿੱਚ ਪਾਇਆ ਗਿਆ ਕਿ ਇੱਕ ਐਪਿਕ ਸੋਲਿਊਸ਼ਨਜ਼ ਨੇ ਨੌਕਰੀ ਦੇ ਇਸ਼ਤਿਹਾਰ ਪੋਸਟ ਕਰਕੇ ਇਮੀਗ੍ਰੇਸ਼ਨ ਅਤੇ ਰਾਸ਼ਟਰੀਅਤਾ ਐਕਟ I N A ਦੀ ਉਲੰਘਣਾ ਕੀਤੀ ਹੈ, ਜਿਸ ਵਿੱਚ ਅਮਰੀਕੀ ਨਾਗਰਿਕਾਂ ਨੂੰ ਸਪਸ਼ਟ ਤੌਰ ਤੇ ਬਾਹਰ ਰੱਖਿਆ ਗਿਆ ਸੀ, ਵਿਦੇਸ਼ੀ ਕਾਮਿਆਂ ਨੂੰ ਤਰਜੀਹ ਦਿੱਤੀ ਗਈ ਸੀ। ਫਰਮ ਦੇ ਅਭਿਆਸਾਂ ਨੂੰ ਸੰਘੀ ਵਿਤਕਰੇ ਵਿਰੋਧੀ ਕਾਨੂੰਨਾਂ ਦੀ ਸਪਸ਼ਟ ਉਲੰਘਣਾ ਮੰਨਿਆ ਗਿਆ ਸੀ। ਸਮਝੌਤੇ ਦੀਆਂ ਸ਼ਰਤਾਂ ਦੇ ਤਹਿਤ ਐਪਿਕ ਸੋਲਿਊਸ਼ਨਜ਼ ਸਿਵਲ ਜੁਰਮਾਨੇ ਦਾ ਭੁਗਤਾਨ ਕਰੇਗਾ, ਆਪਣੀਆਂ ਭਰਤੀ ਪ੍ਰਥਾਵਾਂ ਨੂੰ ਸੁਧਾਰੇਗਾ, ਪਾਲਣਾ ਸਿਖਲਾਈ ਵਿੱਚੋਂ ਗੁਜ਼ਰੇਗਾ ਅਤੇ ਅੱਗੇ ਵਧਦੇ ਹੋਏ ਸਾਰੇ ਵਿਤਕਰੇ ਵਾਲੇ ਨੌਕਰੀ ਦੇ ਇਸ਼ਤਿਹਾਰਾਂ ਨੂੰ ਬੰਦ ਕਰੇਗਾ।
ਦੱਸ ਦਈਏ, ਫਰਮ ਦੇ ਅਭਿਆਸਾਂ ਨੂੰ ਸੰਘੀ ਵਿਤਕਰੇ ਦੇ ਵਿਰੋਧੀ ਕਾਨੂੰਨਾਂ ਨੂੰ ਸਪਸ਼ਟ ਉਲੰਘਣਾ ਮੰਨਿਆ। ਇਸ ਸਮਝੌਤੇ ਦੀਆਂ ਸ਼ਰਤਾਂ ਦੇ ਤਹਿਤ ਐਪਿਕ ਸੋਲਿਊਸ਼ਨ ਸਿਵਲ ਜੁਰਮਾਨੇ ਦੇ ਵਿੱਚ ਇਕਹੱਤਰ ਹਜ਼ਾਰ ਨੌਂ ਸੌ ਸੋਲਾਂ ਡਾਲਰ ਦਾ ਵੀ ਭੁਗਤਾਨ ਕਰੇਗਾ, ਆਪਣੀਆਂ ਭਰਤੀ ਪ੍ਰਥਾਵਾਂ ਨੂੰ ਸੁਧਾਰੇਗਾ, ਪਾਲਣਾ ਸਿਖਲਾਈ ਦੇ ਵਿੱਚ ਗੁਜ਼ਰੇਗਾ ਅਤੇ ਅੱਗੇ ਵਧਦੇ ਹੋਏ ਸਾਰੇ ਵਿਤਕਰੇ ਵਾਲੇ ਨੌਕਰੀ ਦੇ ਇਸ਼ਤਿਹਾਰਾਂ ਨੂੰ ਵੀ ਬੰਦ ਕਰੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।